ਅੰਤਰਰਾਸ਼ਟਰੀ ਰੰਗਮੰਚ ਦਿਵਸ ਤੇ ਜ਼ਿਲ੍ਹਾ ਭਾਸ਼ਾ ਦਫ਼ਤਰ kapurthala ਦੇ ਸਮੁੱਚੇ ਸਟਾਫ ਵੱਲੋਂ ਜੀਐਨਏ ਯੂਨੀਵਰਸਿਟੀ ਫਗਵਾੜਾ ਦੇ ਸਹਿਯੋਗ ਨਾਲ ਸ਼੍ਰੀਮਤੀ ਸੁਖਵਿੰਦਰ ਅੰਮ੍ਰਿਤ ਨਾਮਵਰ ਸ਼ਾਇਰਾ ਦੇ ਜੀਵਨ ਨੂੰ ਸਮਰਪਿਤ ਨਾਟਕ ਰਾਹਾਂ ਵਿੱਚ ਅੰਗਿਆੜ ਬੜੇ ਦਾ ਮੰਚਨ ਯੂਨੀਵਰਸਿਟੀ ਦੇ ਐਡੀਟੋਰੀਅਮ ਵਿੱਚ ਕੀਤਾ ਗਿਆ।
ਨਾਟ ਨਾਟ ਮੰਚਨ ਅੱਜ ਜੀਐਨਏ ਯੂਨੀਵਰਸਿਟੀ kapurthala ਦੇ ਵਿੱਚ ਕਰਵਾਇਆ ਗਿਆ। ਅ, ਨਿਰਦੇਸ਼ਕ ਔਰ ਲੇਖਕ ਰਾਹਾਂ ਵਿੱਚ ਅੰਗਿਆਰ ਬੜੇ ਸੀ ਨਾਟਕ ਦੇ ਰਾਜਵਿੰਦਰ ਸਮਰਾਲਾ ਜੀ ਵੱਲੋਂ ਆਪਣੀ ਨਾਟ ਮੰਡਲੀ ਪੂਰੀ ਲੈ ਕੇ ਉਹ ਇੱਥੇ ਆਪਣੇ ਕੀਮਤੀ ਸਮੇਂ ਵਿੱਚ ਸਾਡੇ ਕੋਲ ਪਹੁੰਚੇ ਤੇ ਉਹਨਾਂ ਨੇ ਜ਼ਿਲ੍ਹਾ ਭਾਸ਼ਾ ਦਫ਼ਤਰ kapurthala ਦੇ ਸੱਦੇ ਤੇ ਇਸ ਨਾਟਕ ਨੂੰ ਜੀਐਨਏ ਯੂਨੀਵਰਸਿਟੀ ਦੇ ਵਿਹੜੇ ਦੇ ਵਿੱਚ ਉਹਨਾਂ ਦੀ ਸਟੇਜ ਤੇ ਅ, ਨੂਰ ਕਮਲ ਅਦਾਕਾਰਾ ਦੁਆਰਾ ਪੇਸ਼ ਕੀਤਾ ਗਿਆ। ਇਹ ਬਾ ਕਮਾਲ ਨਾਟਕ ਸੀ ਕਿ ਅ, ਇਸ ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਕੁਝ ਹੰਢਾਉਂਦੇ ਹਾਂ, ਬਹੁਤ ਕੁਝ ਅ, ਉਤਾਰ ਚੜ੍ਹਾਅ ਦੇਖਦੇ ਹਾਂ, ਬੜੇ ਤਜਰਬੇ ਹੁੰਦੇ ਸਾਡੀ ਜ਼ਿੰਦਗੀ ਦੇ ਵਿੱਚ, ਪਰ ਉਹਨਾਂ ਨੂੰ ਬਿਆਨ ਆਪਾਂ ਕਈ ਵਾਰ ਆਪਣੇ ਅੰਦਰ ਤੱਕ ਹੀ ਉਹਨਾਂ ਵਿਚਾਰਾਂ ਨੂੰ ਸਾਂਭ ਲੈਂਦੇ ਹਾਂ, ਸਮਾਜ ਤੱਕ ਉਹਨਾਂ ਨੂੰ ਨਹੀਂ ਲੈ ਕੇ ਆਉਂਦੇ। ਨਾਟ ਕਲਾ ਅਜਿਹੀ ਕਲਾ ਹੈ ਕਿ ਅਜਿਹੇ ਸੁੱਤੇ ਹੋਏ ਵਿਚਾਰਾਂ ਨੂੰ, ਭਾਵਨਾ ਨੂੰ, ਵਲਵਲਿਆਂ ਨੂੰ ਸਟੇਜ ਤੇ ਲੈ ਕੇ ਆਉਂਦੀ ਹੈ ਤੇ ਸਾਹਮਣੇ ਦਰਸ਼ਕਾਂ ਨੂੰ ਝੰਜੋੜਦੀ ਹੈ ਕਿ ਇਹਨਾਂ ਨਤੀ ਅਹ ਇਹਨਾਂ ਮੁਸ਼ਕਿਲਾਤਾਂ ਦਾ ਹੱਲ ਕੀ ਹੋ ਸਕਦਾ ਹੈ, ਕਿਉਂਕਿ ਮੁਸ਼ਕਲਾਤ ਕੋਈ ਵੀ ਮਨੁੱਖੀ ਜੀਵਨ ਅਜਿਹਾ ਨਹੀਂ ਹੈ ਜੋ ਮੁਸ਼ਕਲਾਤਾਂ ਤੋਂ ਪਰੇ ਹੋਵੇ, ਤੇ ਇਹਨਾਂ ਮੁਸ਼ਕਲਾਤਾਂ ਚੋਂ ਕਿਵੇਂ ਨਿਕਲਿਆ ਜਾ ਸਕਦਾ ਹੈ, ਆਪਣੇ ਖੰਭਾਂ ਨੂੰ ਪਰਵਾਜ਼ ਕਿਵੇਂ ਦਿੱਤੀ ਜਾ ਸਕਦੀ ਹੈ, ਆਪਾਂ ਉੱਚੀ ਉਡਾਨ ਕਿਵੇਂ ਭਰ ਸਕਦੇ ਹਾਂ। ਇਹ ਇੱਕ ਬਹੁਤ ਹੀ ਬਾਕਮਾਲ ਵਿਧਾ ਹੈ ਜਿਸ ਰਾਹੀਂ ਆਪਾਂ ਦਰਸ਼ਕਾਂ ਨੂੰ ਉਹ ਚੀਜ਼ਾਂ ਉਹਨਾਂ ਦੇ ਅੰਦਰ ਭਰ ਭਰ ਸਕਦੇ ਹਾਂ। ਤੇ ਰਾਜਵਿੰਦਰ ਸਮਰਾਲਾ ਜੀ ਦਾ ਇਹ ਜਿਹੜਾ ਉਪਰਾਲਾ ਸੀਗਾ, ਅ, ਇਹ ਬਾਕਮਾਲ ਸੀਗਾ, ਬਹੁਤ ਹੀ ਖੂਬਸੂਰਤ ਸੀਗਾ ਕਿ ਉਹਨਾਂ ਨੇ ਤਿੰਨ ਸੌ, ਅ, ਲਗਭਗ ਤਿੰਨ ਸੌ ਵਿਦਿਆਰਥੀ ਤੇ ਡੈਲੀਗੇਟਸ ਨੂੰ ਬੰਨ੍ਹ ਕੇ ਰੱਖ ਦਿੱਤਾ ਕਿ ਡੇਢ ਘੰਟੇ ਦਾ ਜਿਹੜਾ ਇਹ ਸਮਾਗਮ ਸੀਗਾ, ਅੱਖ ਇੱਧਰ ਦੀ ਉੱਧਰ ਨਹੀਂ ਹੋਈ। ਔਰ ਨੂਰ ਕਮਲ ਦੀ ਜਿਹੜੀ ਅ, ਅਦਾਕਾਰੀ ਸੀਗੀ ਉਹ ਵੀ ਬਾਕਮਾਲ ਸੀਗੀ ਕਿ ਉਹਨੇ ਜਿਸ ਤਰ੍ਹਾਂ ਇਸ ਨਾਟਕ ਦੁ- ਵਿੱਚ ਜਾਨ ਪਾਈ ਹੈ, ਜਿਵੇਂ ਕਹਿੰਦੇ ਆ ਨਾ ਕਿ ਰੂਹ ਬਿਨਾਂ ਸਰੀਰ ਬੇਜਾਨ ਹੈ, ਮਰ ਚੁੱਕਾ ਹੈ, ਉਸੇ ਤਰ੍ਹਾਂ ਇਹ ਨਾਟਕ
ਦੀ ਪੇਸ਼ਕਾਰੀ ਕੀਤੀ ਅਕਸ ਰੰਗਮੰਚ ਸਮਰਾਲਾ ਨੇ। ਸੁਖਵਿੰਦਰ ਅੰਮ੍ਰਿਤ ਦੀ ਜ਼ਿੰਦਗੀ ਤੇ ਆਧਾਰਿਤ ਨਾਟਕ ਰਾਹਾਂ ਵਿੱਚ ਅੰਗਿਆਰ ਬੜੇ ਸੀ, ਉਸ ਦੀ ਪੇਸ਼ਕਾਰੀ ਹੋਈ ਜੀਐਨਏ ਯੂਨੀਵਰਸਿਟੀ ਦੇ ਵਿੱਚ। ਸੋ ਤਕਰੀਬਨ ਤਿੰਨ ਸੌ ਤੋਂ ਲੈ ਕੇ ਚਾਰ ਸੌ ਬੱਚਿਆਂ ਨੇ ਇਸ ਅ, ਜਿਹੜਾ ਹੈ ਨਾਟਕ ਨੂੰ ਵੇਖਿਆ ਤੇ ਸਾਰਿਆਂ ਨੇ ਇਸ ਨਾਟਕ ਦੀ ਪ੍ਰਹੇਜ਼ ਕੀਤੀ। ਤੇ ਮੈਂ ਆਪਣੇ ਵੱਲੋਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਅ, ਭਾਸ਼ਾ ਲੈਂਗੁਏਜ ਡਿਸਟ੍ਰਿਕਟ ਦੇ ਜਿਹੜੇ ਸਾਡੇ ਅਧਿਕਾਰੀ ਨੇ, ਅ, ਸਾਡੀ ਭੈਣ ਜਸਪ੍ਰੀਤ ਕੌਰ ਹੋਰਾਂ ਦਾ, ਕਿ ਉਹਨਾਂ ਨੇ ਜਿਹੜਾ ਹੈ ਬਹੁਤ ਸੋਹਣਾ ਪ੍ਰਬੰਧ ਕੀਤਾ, ਬਹੁਤ ਕਮਾਲ ਦਾ ਅਰੇਂਜ ਕੀਤਾ। ਤੇ ਭਾਸ਼ਾ ਵਿਭਾਗ ਜ਼ਿਲ੍ਹਾ kapurthala ਅੱਗੇ ਵੀ ਜਿਹੜਾ ਹੈ ਬਹੁਤ ਸਾਰੀਆਂ ਸਾਹਿਤਕ, ਬਹੁਤ ਸਾਰੀਆਂ ਜਿਹੜੀਆਂ ਨੇ ਅ, ਸਮਾਜਿਕ ਔਰ ਬਹੁਤ ਸਾਰੀਆਂ ਕਲਾਤਮਕ ਸਰਗਰਮੀਆਂ ਕਰਦਾ ਰਹਿੰਦਾ ਹੈ। ਅ, ਅਲੱਗ-ਅਲੱਗ ਜਿਹੜੀਆਂ ਸਾਹਿਤ ਦੀਆਂ ਵੰਨਗੀਆਂ ਨੇ ਉਹਨਾਂ ਦੇ ਉੱਤੇ ਪ੍ਰੋਗਰਾਮ ਕਰਵਾਉਂਦਾ ਰਹਿੰਦਾ ਹੈ ਔਰ ਖਾਸ ਕਰਕੇ ਜੇ ਆਪਾਂ ਗੱਲ ਕਰੀਏ ਤਾਂ ਭਾਸ਼ਾ ਦੇ ਉੱਤੇ ਜਿਹੜੀ ਹੈ ਪਹਿਰੇਦਾਰੀ ਦੇ ਰਿਹਾ ਹੈ। ਮਾਂ ਬੋਲੀ ਪੰਜਾਬੀ ਦੇ ਲਈ ਅ, ਭਾਸ਼ਾ ਜ਼ਿਲ੍ਹਾ ਕਪੂਰਥਲਾ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਮੈਂ ਇਹਨਾਂ ਦੀ ਸਮੁੱਚੀ ਟੀਮ ਦਾ ਆਪਣੇ ਵੱਲੋਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ। ਸ਼ੁਕਰੀਆ।